ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਹਾਂ ਤਖਤ ਸ੍ਰੀ ਹਜ਼ੂਰ ਸਾਹਿਬ ਜੀ ਦੇ ਦਰਸ਼ਨ ਕਰਨ ਤੇ ਆਓ ਸਾਡੇ ਨਾਲ ਰਲ ਮਿਲ ਕੇ ਸਾਨੂੰ ਸਪੋਰਟ ਕਰੋ ਤੇ ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਤੇ ਅਸੀਂ ਵੀ ਦਰਸ਼ਨ ਦਿਦਾਰੇ ਕਰਦੇ ਹਾਂ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਦਰਬਾਰ ਸਾਹਿਬ ਸੱਚ- ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਅੰਦਰ। ਆਜੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਮੈਂ ਜਗਸੀਰ ਧਰਮਪੁਰਾ, ਠੀਕ ਹੈ ਜੀ। ਆਜੋ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਨਜ਼ਾਰੇ। ਤੇ ਇਹ ਤਖਤ ਸ੍ਰੀ ਹਜ਼ੂਰ ਸਾਹਿਬ ਸਿੱਖਾਂ ਦੇ ਪੰਜਾਂ ਤਖਤਾਂ ਵਿੱਚੋਂ ਇੱਕ ਹੈ, ਜਿੱਥੇ ਗੁਰੂ ਸਾਹਿਬ ਨੇ ਆਪਣੇ ਆਖਰੀ ਸਾਹ ਲਏ ਸੀ। ਇੱਥੇ ਗੁਰੂ ਸਾਹਿਬ ਜੋਤੀ ਜੋਤ ਸਮਾਏ ਸੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਠੀਕ ਹੈ ਜੀ। ਤੇ ਆਓ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਜੀ ਉਹਨਾਂ ਦੇ ਪਵਿੱਤਰ ਸਥਾਨ ਦੇ।
ਆਜੋ ਦੋਸਤੋ। ਹਾਂਜੀ ਦੋਸਤੋ, ਆ ਗਏ ਆਪਾਂ ਤਖਤ ਸ੍ਰੀ ਹਜ਼ੂਰ ਸਾਹਿਬ ਸੱਚਖੰਡ ਜੀ ਦੇ ਅੰਦਰ ਤੇ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ। ਆਜੋ ਸਾਡੇ ਨਾਲ ਨਾਲ। ਅੰਦਰ ਥੋੜੀ ਜਿਹੀ ਦਿੱਕਤ ਹੈਗੀ ਆ, ਦਰਬਾਰ ਸਾਹਿਬ ਦੇ ਅੰਦਰ ਵੀਡੀਓਗ੍ਰਾਫੀ ਨਹੀਂ ਕਰਨ ਦਿੰਦੇ ਤੇ ਆਪਾਂ ਬਾਹਰੋਂ ਬਾਹਰ ਹੀ ਤੁਹਾਨੂੰ ਦਿਖਾਵਾਂਗੇ, ਦਰਸ਼ਨ ਕਰਾਉਂਦੇ ਆ। ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਦੂਰ ਤੋਂ ਦਰਸ਼ਨ ਹੋ ਜਾਣ। ਆਜੋ ਦੋਸਤੋ।
ਇਹ ਜੋ ਸਥਾਨ ਹੈ ਬਹੁਤ ਕਿਉਂਕਿ ਬਹੁਤ ਪਵਿੱਤਰ ਸਥਾਨ ਹੈ ਤਖਤ ਸ੍ਰੀ ਹਜ਼ੂਰ ਸਾਹਿਬ।
ਨਾਲੇ ਇਹ ਉਹ ਜਗ੍ਹਾ ਆ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਖਰੀ ਟਾਈਮ ਜਿਹੜਾ ਉਹਨਾਂ ਆਪਦਾ ਆਖਰੀ ਸਮਾਂ ਬਿਤਾਇਆ ਤੇ ਉਹਨਾਂ ਨੇ ਜਿੱਥੇ ਸਿੱਖ ਧਰਮ ਦੀ ਸਥਾਪਨਾ ਕੀਤੀ, ਜਿੱਥੇ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਦੇ ਹਾਜ਼ਰ ਨਾਜ਼ਰ ਮੰਨ ਕੇ ਤੇ ਸੰਗਤ ਨੂੰ ਸੁਨੇਹਾ ਦਿੱਤਾ ਕਿ ਅੱਜ ਤੋਂ ਬਾਅਦ ਤੁਹਾਡੇ ਤੇ ਸਾਡੇ ਗੁਰੂ ਇਹੀ ਹੋਣਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਜੋ ਜੀ।
ਇੱਥੇ ਹੀ ਜੀ ਗੁਰੂ ਸਾਹਿਬ ਨੇ ਸ਼ਲੋਕ ਪ੍ਰਗਟਾਇਆ ਸੀ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਕਿ ਹੁਣ ਗੁਰੂ ਗ੍ਰੰਥ ਸਾਹਿਬ ਨੂੰ ਹੀ ਸਾਰੇ ਸਿੱਖ ਆਪਣਾ ਗੁਰੂ ਮੰਨਣ। ਸਤਾਰਾਂ ਸੌ ਅੱਠ ਈਸਵੀ ਦੇ ਵਿੱਚ ਗੁਰੂ ਸਾਹਿਬ ਆਪਣੀਆਂ ਸਿੱਖ ਫੌਜਾਂ ਨਾਲ ਇੱਥੇ ਆਏ ਸੀ, ਠੀਕ ਹੈ, ਤੇ ਇਸੇ ਜਗ੍ਹਾ ਤੇ ਆਪਣੇ ਆਖਰੀ ਸਾਹ ਲਏ ਸੀ। ਉੱਥੇ ਹੀ ਗੁਰਦੁਆਰਾ ਸੱਚਖੰਡ ਸਾਹਿਬ ਸਥਾਪਿਤ ਕੀਤਾ ਗਿਆ। ਇੱਕ ਚੀਜ਼ ਹੋਰ, ਤੇ ਗੁ- ਹਜ਼ੂਰ ਸਾਹਿਬ ਦੇ ਵਿੱਚ ਜ਼ਿਆਦਾਤਰ ਗੁਰੂ ਗੋਬਿੰਦ ਸਿੰਘ ਜੀ ਦੀ ਇਹੀ ਫੋਟੋ ਹੈ ਜੋ ਸਭ ਜਗ੍ਹਾ ਲੱਗੀ ਹੋਈ ਹੈ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਕੋਈ ਹੋਰ ਫੋਟੋ ਹੈ ਤੇ ਇੱਥੇ ਮੈਂ ਹਰ ਜਗ੍ਹਾ ਨੋਟ ਕੀਤੇ ਕਿ ਇਹੀ ਫੋਟੋ ਲੱਗੀ ਹੋਈ। ਇਸ ਦੀ ਵੀ ਇੱਕ ਪ੍ਰੋਪਰ ਵੀਡੀਓ ਬਣਾ ਕੇ ਪਾਵਾਂਗੇ ਆਪਾਂ, ਕਿਸੇ ਨਾਲ ਗੱਲਬਾਤ ਕਰਕੇ ਸਾਰੀ ਜੋ ਹੈ ਆਪਣੀ ਜਾਣਕਾਰੀ ਲੈ ਕੇ ਕਿਸੇ ਸਿੰਘ ਤੋਂ ਤਾਂ ਤਾਂ ਪ੍ਰੋਪਰ ਵੀਡੀਓ ਬਣਾ ਕੇ ਪਾਵਾਂਗੇ। ਇਹ ਦਰਸ਼ਨ ਕਰੋ ਜੀ ਤਖਤ ਸ੍ਰੀ ਹਜ਼ੂਰ ਸਾਹਿਬ। ਉਧਰ ਗੁਰੂ ਕਾ ਲੰਗਰ ਹੈ, ਠੀਕ ਹੈ, ਤੇ ਇਹ ਗੁਰਦੁਆਰਾ ਸਾਹਿਬ ਹੈ। ਇੱਧਰ ਦਰਬਾਰ ਸਾਹਿਬ ਆ ਗਿਆ, ਕਿਉਂਕਿ ਅੰਦਰ ਦੀ ਵੀਡੀਓ ਆਪਾਂ ਇੱਥੇ ਮਨਾ ਕੀਤਾ ਹੋਇਆ ਤੇ ਆਪਾਂ ਉਲੰਘਣਾ ਵੀ ਨਹੀਂ ਕਰ ਸਕਦੇ, ਹਨਾ। ਤੇ ਬਾਕੀ ਸ਼ਾਮ ਨੂੰ ਛੇ ਵਜੇ ਕਹਿੰਦੇ ਵੀ ਗੁਰੂ ਸਾਹਿਬ ਦੇ ਜਿਹੜੇ ਉਹ ਨੇ ਆਪਣਾ ਹਥਿਆਰ ਸੀ ਗੁਰੂ ਸਾਹਿਬ ਦੇ, ਉਹ ਦਿਖਾਉਣੇ ਆ, ਤੇ ਸ਼ਸਤਰ ਨੇ।
ਸ਼ਾਸਤਰ।
ਆਪਾਂ ਸ਼ਾਮ ਨੂੰ ਕੋਸ਼ਿਸ਼ ਕਰਾਂਗੇ ਆਪਾਂ ਉਹ ਦਿਖਾਈਏ ਤੁਹਾਨੂੰ, ਠੀਕ ਹੈ। ਚਲੋ ਜੀ।
ਚਲੋ ਅੱਜ।
ਠੀਕ ਹੈ ਜੀ, ਜਦੋਂ ਵੀ ਮੌਕਾ ਮਿਲੇ ਲਾਈਫ ਦੇ ਵਿੱਚ ਨਾ ਜ਼ਰੂਰ ਆਓ ਇੱਥੇ, ਕਿਉਂਕਿ ਬਹੁਤ ਸਕੂਨ ਮਿਲਦਾ ਇੱਥੇ ਆ ਕੇ, ਹਨਾ। ਇੱਥੇ ਉਹੀ ਗੱਲ ਮੈਂ ਤੁਹਾਨੂੰ ਫੇਰ ਰਿਪੀਟ ਕਰਦਾ ਕਿ ਇੱਥੇ ਦੀ ਕਹਾਵਤ ਹੈ ਕਿ ਗੁਰੂ ਸਾਹਿਬ ਸੱਠ ਸਾਲ ਦੀ ਉਮਰ ਤੱਕ ਜੋ ਆਪਣਾ ਵੇਟ ਕਰਦੇ ਆ, ਇੰਤਜ਼ਾਰ ਕਰਦੇ ਆ ਸੰਗਤਾਂ ਦਾ।
ਇੱਕ ਇਧਰ ਮੇਰੇ ਵੱਲ ਕਰ।
ਹਾਂਜੀ।
ਹਾਂਜੀ ਸੰਗਤ ਜੀ, ਇੱਕ ਗੱਲ ਹੋਰ ਜ਼ਰੂਰੀ ਕਿ ਇੱਥੇ ਜਦੋਂ ਵੀ ਤੁਸੀਂ ਆਓਗੇ, ਰਹਿਣ ਦਾ ਬਹੁਤ ਹੀ ਖਾਸ ਪ੍ਰਬੰਧ, ਬਹੁਤ ਹੀ ਵਧੀਆ। ਜਿੱਦਾਂ ਕਿ ਆਪਾਂ ਹੋਟਲਾਂ ਦੇ ਵਿੱਚ ਰੂਮ ਬੁੱਕ ਕਰ ਲੈਂਦੇ ਕਿਸੇ ਸਿਟੀ 'ਚ ਜਾ ਕੇ, ਉਦਾਂ ਹੀ ਇੱਥੇ ਇੰਨਾ ਵਧੀਆ ਪ੍ਰਬੰਧ ਕਰਿਆ ਹੋਇਆ, ਉੱਚੀਆਂ ਉੱਚੀਆਂ ਬਿਲਡਿੰਗਾਂ ਬਣੀਆਂ ਤੇ ਬਹੁਤ ਹੀ ਸੋਹਣੇ ਸਾਫ਼ ਸੁਥਰੇ, ਬਹੁਤ ਹੀ ਵਧੀਆ ਰੂਮ, ਮਤਲਬ ਕੋਈ ਜਵਾਬ ਹੀ ਨਹੀਂ।
ਹਾਂ ਬਿਲਕੁਲ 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 ਜੀ ਬਿਲਕੁਲ। ਉਹਦੀ ਇੱਕ ਅਲੱਗ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ ਆਪਾਂ ਸਾਰਾ, ਹਨਾ, ਰਹਿਣ ਦਾ ਤੇ ਖਰਚਾ ਕਿੰਨਾ ਆਉਂਦਾ ਆਉਣ ਦਾ, ਸਾਰਾ ਕੁਝ ਆਪਾਂ ਇੱਕ ਅਲੱਗ ਵੀਡੀਓ ਬਣਾ ਕੇ ਪਾਵਾਂਗੇ ਤੁਹਾਨੂੰ।
ਤੇ ਤੁਸੀਂ ਜਦੋਂ ਮਰਜ਼ੀ ਆਓ।
ਪ੍ਰੋਪਰ ਦੇਖ ਲਿਓ ਤੇ ਕਿੱਥੋਂ ਕਿਵੇਂ ਟ੍ਰੇਨ ਮਿਲਦੀ, ਕਿੱਦਾਂ ਕਿੱਥੇ ਉਤਰਨਾ ਤੇ ਕਿੱਧਰ ਜਾਣਾ, ਪ੍ਰੋਪਰ ਦਿਖਾ ਦਾਂਗੇ ਆਪਾਂ। ਇਹ ਨਿਸ਼ਾਨ ਸਾਹਿਬ ਆ ਗਿਆ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਲੈ ਸੋਹਣੇ ਫੜੀ ਕੈਮਰਾ ਲਾਈ ਲਓ। ਆ ਗਿਆ ਉੱਥੇ ਤੇ ਆ ਕੇ ਦੱਸਦਾ ਸਾਰੇ, ਆ ਸਾਹਮਣੇ ਆ ਗਿਆ।
ਕਿੱਥੋਂ ਭਰਦੇ ਗਾਗਰ?
ਠੀਕ ਹੈ ਜੀ, ਸਾਰੇ ਇੱਕ ਵੀਡੀਓ ਤੁਹਾਨੂੰ ਜਿੰਨਾ ਵੀ ਮਤਲਬ ਕਿਹੜੇ ਪਾਸੇ।
ਆਜੋ ਦੋਸਤੋ, ਤੁਹਾਨੂੰ ਹੁਣ ਉਹ ਜਗ੍ਹਾ ਦਿਖਾਉਂਦੇ ਆ ਜਿੱਥੋਂ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਾਸਤਰਾਂ ਦਾ ਇਸ਼ਨਾਨ ਕੀਤਾ ਜਾਂਦਾ ਹੈ ਗਾਗਰ ਭਰ ਕੇ ਪਾਣੀ। ਤੇ ਆਓ ਤੁਹਾਨੂੰ ਲੈ ਚੱਲਦੇ ਬਾਉਲੀ ਸਾਹਿਬ ਜੀ ਦਾ ਇਤਿਹਾਸ।
ਇਧਰ ਆ ਜਾਓ ਜੀ। ਇਹ ਦੇਖੋ ਜੀ, ਇਹ ਬਾਉਲੀ ਸਾਹਿਬ ਹੈ, ਠੀਕ ਹੈ ਜੀ। ਜਦੋਂ ਸਵੇਰੇ ਨੂੰ ਸਵੇਰੇ ਨੂੰ ਜੋ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਤਖਤ ਸ੍ਰੀ ਦਾ ਇਸ਼ਨਾਨ ਕੀਤਾ ਜਾਂਦਾ, ਇੱਥੋਂ ਇੱਕ ਗਾਗਰ ਭਰੀ ਜਾਂਦੇ ਤੇ ਇੱਕ ਗਾਗਰ ਲੈ ਕੇ ਆਉਂਦੇ ਆ ਗੋਦਾਵਰੀ ਨਦੀ ਦੇ ਵਿੱਚੋਂ, ਠੀਕ ਹੈ।
ਸੁਣ
ਇਹ ਜੋ ਹੈ ਇਹ ਖੁਣਵਾਇਆ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ। ਆ ਦਿਖਾ ਦਿਓ ਜੀ ਮਾੜਾ ਜਿਹਾ ਇੱਧਰ ਆ ਕੇ ਇਤਿਹਾਸ ਤੇ ਦਿਖਾ ਦਿਓ। ਜਦੋਂ ਵੀ ਇੱਥੇ ਇਸ਼ਨਾਨ ਕਰਵਾਇਆ ਜਾਂਦਾ ਸਵੇਰ ਟਾਈਮ, ਤੇ ਉਦੋਂ ਇੱਥੋਂ ਇੱਕ ਗਾਗਰ ਭਰੀ ਜਾਂਦੀ ਹੈ ਪਾਣੀ ਦੀ।
ਦੋਸਤੋ, ਇਹ ਉਹ ਜਗ੍ਹਾ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਿਆ ਸੀ ਕਿ ਸ਼੍ਰੀ ਹਜ਼ੂਰ ਸਾਹਿਬ ਨੰਦੇੜ ਦੀ ਪਾਵਨ ਧਰਤੀ ਜਿੱਥੇ ਜਥੇਦਾਰ ਹਰਬਾਰ ਸਰਬੰਸ ਸਿੰਘ।
ਸਰਬੰਸਦਾਨੀ ਵੀਰੇ, ਜਿੱਥੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅੰਤਿਮ ਸਮਾਂ ਬਤੀਤ ਕੀਤਾ ਤੇ ਸਨ, ਜੋ ਤੁਸੀਂ ਦੇਖ ਸਕਦੇ ਹੋ ਸੱਚਖੰਡ ਵਿੱਚ ਉੱਥੇ ਕੋਈ ਵੱਡਾ ਯਾਦਗਾਰੀ ਸਥਾਨ ਨਹੀਂ ਹੈ। ਇੱਥੇ ਜੋ ਹੈ ਮਹਾਰਾਜਾ ਰਣਜੀਤ ਸਿੰਘ ਨੇ ਖੁਦਵਾਈ ਸੀ, ਠੀਕ ਹੈ। ਇੱਥੋਂ ਸਵੇਰ ਨੂੰ ਜਦੋਂ ਇੱਥੇ ਇਸ਼ਨਾਨ ਕੀਤਾ ਜਾਂਦਾ ਤਾਂ ਇੱਕ ਗਾਗਰ ਇੱਥੋਂ ਭਰੀ ਜਾਂਦੀ ਹੈ ਤੇ ਇੱਕ ਗੋਦਾਵਰੀ ਨਦੀ ਦੇ ਵਿੱਚੋਂ ਲਿਆਂਦੀ ਜਾਂਦੀ ਹੈ ਸਵੇਰ ਨੂੰ, ਤੇ ਫਿਰ ਇਸ਼ਨਾਨ ਕਰਵਾਇਆ ਜਾਂਦਾ ਜੀ, ਠੀਕ ਹੈ।
ਹਾਂਜੀ ਹਾਂਜੀ
ਇੱਧਰ ਸਾਰਾ ਦਿਖਾ ਦਿਓ ਜੀ,
ਆਜੋ ਦੋਸਤੋ, ਤੁਹਾਨੂੰ ਹੁਣ ਬਾਹਰ ਦਾ ਮਾਹੌਲ ਵੀ ਦਿਖਾਉਂਦੇ ਆ। ਚੱਲ ਆ ਜਾ, ਮੈਂ ਨਾ ਹੁਣ ਆਪਾਂ ਬਾਹਰ ਚੱਲੀਏ।
ਆ ਜਾਓ ਆ ਜਾਓ ਜੀ।
ਆ ਜਾਓ,
ਸੋ ਦਰਸ਼ਨ ਕਰੋ ਜੀ, ਠੀਕ ਹੈ ਜੀ। ਤੇ ਜਦੋਂ ਵੀ ਮੌਕਾ ਮਿਲਦਾ ਜ਼ਰੂਰ ਆਓ। ਵੈਸੇ ਲਾਈਫ ਦੇ ਬਿਲਕੁਲ ਬਿਲਕੁਲ
ਮੌਕਾ ਮਿਲਣੀ ਟਾਈਮ ਕੱਢ ਕੇ ਆਓ। ਬਹੁਤ ਹੀ ਸੋਹਣੀ ਜਗ੍ਹਾ ਤੇ ਬਹੁਤ ਹੀ ਇਤਿਹਾਸਿਕ ਜਗ੍ਹਾ ਹੈਗੀ ਆ।
ਵੈਸੇ ਹੀ ਲਾਈਫ ਦੇ ਵਿੱਚ ਬਹੁਤ ਟੈਨਸ਼ਨਾਂ ਹੁੰਦੀਆਂ, ਪਰ ਇਹਨਾਂ ਜਗ੍ਹਾ ਤੇ ਆ ਕੇ ਨਾ ਮਨ ਨੂੰ ਸਕੂਨ ਮਿਲਦਾ ਹੈ, ਠੀਕ ਹੈ ਜੀ।
ਮੌਕਾ ਕੀ ਟਾਈਮ ਕੱਢ ਕੇ ਆਓ ਕਿ ਬਹੁਤ ਸਕੂਨ ਮਿਲਦਾ।
ਲਾਈਫ ਦੇ ਵਿੱਚੋਂ ਟੈਨਸ਼ਨਾਂ ਚੋਂ ਨਿਕਲ ਕੇ ਥੋੜਾ ਮੋਟਾ ਇੱਥੇ ਆ ਕੇ ਮਨ ਨੂੰ ਸਕੂਨ ਮਿਲਦਾ, ਤਾਂ ਜ਼ਰੂਰ ਦਰਸ਼ਨ ਕਰਨ ਆਓ, ਠੀਕ ਹੈ। ਆ ਜਾਓ, ਥੋੜਾ ਬਾਹਰ ਦਾ ਜੋ ਹੈ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ। ਦਰਬਾਰ ਸਾਹਿਬ ਤੋਂ ਬਾਹਰ ਹੈ ਜਿਹੜਾ ਬਾਜ਼ਾਰ ਹੈ।
ਇਹ ਦਰਬਾਰ ਸਾਹਿਬ ਦਾ ਜੀ ਮੇਨ ਗੇਟ ਆ ਗਿਆ, ਦੀਵਾਰ ਆ ਗਿਆ, ਠੀਕ ਹੈ ਜੀ।
ਮੇਨ ਗੇਟ ਤੋਂ ਲੈ ਮੜੀ ਵੀਡੀਓ।
ਮੇਨ ਗੇਟ ਦੀ ਬਣਾਈ ਹੋਈ ਵੈਸੇ।
ਬਣਾਈ ਹੋਈ ਬਸ।
ਹਾਂ ਹਾਂ, ਇਹ ਮੇਨ ਗੇਟ ਆ ਗਿਆ ਦਰਬਾਰ ਸਾਹਿਬ ਦਾ ਜੀ, ਸੱਚਖੰਡ ਸ੍ਰੀ ਹਜੂਰ ਸਾਹਿਬ ਦਾ, ਠੀਕ ਹੈ ਜੀ। ਆਪਣੇ ਇਹਨੂੰ ਕਹਿੰਦੇ ਹਜੂਰ ਸਾਹਿਬ ਤੇ ਇੱਥੇ ਦੇ ਲੋਕ ਜਿਹੜੇ ਨੰਦੇੜ ਸਾਹਿਬ ਕਹਿੰਦੇ ਆ, ਠੀਕ ਹੈ। ਆਪਣੇ ਕਹਿੰਦੇ ਆ ਹਜ਼ੂਰ ਸਾਹਿਬ ਕਿਉਂਕਿ
ਦੋਸਤੋ, ਇੱਕ ਚੀਜ਼ ਦਾ ਹੋਰ ਇੱਥੇ ਬੜਾ ਫਰਕ ਹੈ, ਬੜਾ ਜ਼ਿਆਦਾ, ਕਿ ਜਿੱਦਾਂ ਫਰੂਟਸ ਵਗੈਰਾ ਦਾ, ਬਦਾਮ ਜਿਵੇਂ ਆਪਾਂ ਪੰਜਾਬ ਦੇ ਵਿੱਚ ਬੜੇ ਮਹਿੰਗੇ ਰੇਟ ਖਰੀਦੇ ਹੈਗੇ ਆ, ਤੇ ਇੱਥੇ ਅਨਾਰ ਵਗੈਰਾ ਬਹੁਤ ਸਸਤੇ, ਅਨਾਰ ਦਾ ਜੂਸ ਹੋਰ ਲਾ ਲਓ, ਕੇਲੇ ਵੀਹ ਵੀਹ ਰੁਪਈਆਂ ਦੇ ਦਸ ਕੇਲੇ ਆ ਜਾਂਦੇ ਜਿੱਦਾਂ। ਪਰ ਬਹੁਤ ਫਰਕ ਆ ਆਪਣੇ ਨਾਲੋਂ, ਪੰਜਾਬ ਨਾਲੋਂ ਬਾਜ਼ਾਰ ਦਾ ਇੱਥੇ।
ਹਾਂਜੀ, ਤੇ ਮੈਂ ਇਹ ਗੱਲ ਕਰ ਰਿਹਾ ਸੀ ਕਿ ਇੱਥੋਂ ਦੇ ਲੋਕ ਜਿਹੜੇ ਕਹਿੰਦੇ ਆ ਨੰਦੇੜ ਸਾਹਿਬ ਕਹਿੰਦੇ ਤੇ ਆਪਣੇ ਕਹਿੰਦੇ ਆ ਹਜੂਰ ਸਾਹਿਬ, ਕਿਉਂਕਿ ਆਪਣੇ ਲੋਕਾਂ ਨੂੰ ਵਿਸ਼ਵਾਸ ਹੈ ਕਿ ਹਜੂਰ ਇੱਥੇ ਹਰ ਟਾਈਮ ਹਾਜ਼ਰ ਰਹਿੰਦੇ ਆ, ਠੀਕ ਹੈ, ਇਹ ਚੀਜ਼ ਹੈ।
ਹਾਂ,
ਤੇ ਬਾਜ਼ਾਰ ਆ ਗਿਆ ਨੰਦੇੜ ਸਾਹਿਬ ਦਾ, ਦੇਖ ਸਕਦੇ ਹੋ ਤੁਸੀਂ। ਹਾਂ, ਬੰਦ ਕਰ ਦੇ।
ਚੱਪਲਾਂ ਕੱਢ ਕੇ ਲਿਆਓ। ਬੰਦ ਕਰ ਦੇ ਕਰੀ ਚੱਪਲ।